ਹਾਂ, ਸਿਮਰ ਬੋਲਦੀ ਹੈ ਪੁੱਤ? ਹਾਂ, ਆਈ ਜਾਂਦੀ ਹੈ ਤੂੰ? ਅੱਛਾ, ਬਾਹਲੀ ਸੋਹਣੀ ਗੱਲ ਹੋ ਗਈ। ਕਿੱਥੇ ਜੇ ਆ ਗਈ? ਅੱਛਾ, ਇੱਥੇ ਹੀ ਆ ਗਈ ਨੇੜੇ। ਠੀਕ, ਫਿਰ ਫੋਨ ਕਰ ਦਾਂਗੀ ਤੂੰ। ਚੱਲ ਕੋਈ ਨਾ ਫਿਰ ਪੁੱਤ, ਆ ਜਾ, ਆ ਜਾ, ਆ ਜਾ। ਕਹਿਨੀ ਆ ਮੈਂ ਇਹਨਾਂ ਨੂੰ ਭਾਈ ਕੁੜੀਆਂ ਨੂੰ। ਨਹੀਂ ਸੁਖਵਿੰਦਰ।
ਹਾਂ ਬੀਬੀ।
ਉਰੇ ਆਓ ਭਾਈ। ਗੋਰੀ, ਆਪਣੀ ਬਹੂ ਕਿੱਧਰ ਗਈ?
ਆ ਇੱਥੇ ਸੀ, ਰਸੋਈ ਚ ਸੀ, ਮੈਂ ਕੰਮ ਜਿਹਾ ਕਰੀ।
ਉਹਨੂੰ ਬੁਲਾ। ਆਹੋ, ਆਪਣੀ ਸਿਮਰ ਆਉਂਦੀ ਹੈ।
ਅੱਛਾ, ਚੱਲ ਵਧੀਆ ਹੈ, ਮਿਲ ਜੂਗੀ।
ਹਾਂ, ਤੇ ਹੋਰ ਉਹ ਤਾਂ ਇੱਥੇ ਹੀ ਨੇੜੇ ਹੀ ਆ ਰਹੀ ਹੈ। ਵੀਰ, ਆਪਣੀ ਬਹੂ ਆ, ਆਪਣੀ ਕੁੜੀ ਆ ਰਹੀ ਹੈ, ਬਹੂ ਰਾਣੀ।
ਫੋਨ ਕਰਿਆ ਸੀ ਬੇਬੇ?
ਅੱਛਾ।
ਤੇ ਕੋਈ ਚੀਜ਼ ਵਾਸਤੇ ਮੰਗਾ ਲਓ, ਚਾਹ ਚੂਹ ਬਣਾਓ ਵਧੀਆ, ਠੰਡ ਚ ਹੋਈ ਜਵਾਕੜੀ।
ਚੰਗਾ, ਮੰਗਾ ਲੈਂਦੇ।
ਹਾਂ ਹਾਂ, ਬਣਾਓ ਉਧਰ ਜੋ ਜਾਓ ਰਸੋਈ ਚ ਕਰੋ।
ਚੱਲ ਵਧੀਆ ਹੈ, ਚਾਹ ਮਿਲ ਜੂਗੀ।
ਹੋਰ ਪਾਣੀ ਬਣਾਓ ਭਾਈ, ਕੋਈ ਚੀਜ਼ ਵਾਸਤੇ ਮੰਗਾ ਲਓ, ਠੰਡ ਚ ਆਉਂਦੀ ਜਵਾਕੜੀ।
ਰੋਜ਼ ਹੀ ਆ ਜਾਂਦੀ ਉਹ ਤਾਂ ਵਿਹਲੀ ਆ।
ਸੁਣ ਲੈ
ਐਂ ਕਰਦੀਆਂ ਤੇ ਹੁਣ ਕੀ ਕਰੀਏ, ਦੇਖ ਲੈ ਬੋਲਦੀ, ਦੇਖ ਲੈ।
ਹੈਂ, ਅੱਜ ਤਾਂ ਦਾਦੀ ਬੈਠੀ ਹੈ ਕੁੜੇ, ਮਾਂ ਬੈਠੀ ਹੈ।
ਤੇ ਹੋਰ ਹੁਣ ਕੋਈ ਗੱਲ ਵੀ ਜਵਾਕੜੀ ਕਿਹੜਾ ਰੋਜ਼ ਹੀ ਆਉਂਦੀ ਹੈ, ਕਦੇ ਸਾਲ ਛੇ ਮਹੀਨਿਆਂ ਤੋਂ ਆਉਂਦੀ ਹੈ।
ਨਹੀਂ, ਮੈਂ ਮੈਂ ਤਾਂ ਅੱਜ ਮੁੰਡੇ ਨੂੰ ਆ ਜਾਂਦੇ, ਮੈਂ ਤਾਂ ਫਿਰ ਉਹ ਕੁਛ ਇਹ ਨਹੀਂ ਜਾਂਦੀ, ਇਹਦੀਆਂ ਭਰਜਾਈਆਂ ਕੋਲੇ ਜਾਊਂ ਮੈਂ ਤਾਂ। ਹਾਂ ਹਾਂ,
ਕੀ ਕਹੀਏ ਹੁਣ ਉਹੀ ਗੱਲ ਲੈ, ਹੁਣ ਉੱਥੇ ਰਸੋਈ ਚ ਵੜ ਗਈ, ਕਹਿੰਦੀ ਕੋਈ ਮੰਗਾਇਆ ਕੁਛ ਚਾਹ ਪਾਣੀ ਨੂੰ, ਕੋਈ ਸਮਾਨ ਸਮੂਨ ਕੇ ਮੰਗਾਇਆ ਹੀ ਨਹੀਂ ਹੈਗਾ।
ਤੂੰ ਆਪ ਮੰਗਾ ਲੈ, ਕੁੜੀ ਕੁੜੀ ਆਊਗੀ ਉਧਰ, ਦੇਖੋ ਭਾਈ ਕੁੜੀ ਕੰਨੀ।
ਲੈ ਜਵਾਕੜੀ ਕਿਹੜਾ ਰੋਜ਼ ਹੀ ਆਉਂਦੀ ਹੈ। ਹੂੰ।
ਹਾਂ,
ਕਿਹੜਾ ਸਫਰ ਨਹੀਂ ਫਿਰ ਤਾਂ ਊਂ ਤੇਲ ਚੜਦਾ ਮੈਨੂੰ। ਅੱਜ ਮੈਂ ਮੰਮੀ ਉਹਨਾਂ ਨੇ ਕਿਸੇ ਨੂੰ ਭੇਜਿਆ ਵੀ ਨਹੀਂ ਵੀ ਵੀਰੇ ਨੂੰ ਭੇਜ ਦਿਓ, ਲੈ ਜਾਂਦੇ। ਤਾਂ ਉਹ ਬੈਠੀ ਆ, ਡਿੱਕੀ ਜਾਂਦੀ ਹੈ ਮੇਰੀ ਦਾਦੀ ਤਾਂ ਮੈਨੂੰ।
ਲੈ ਕੁੜੇ ਆ ਗਈ ਮੇਰੀ ਧੀ। ਹੈ ਨੀ, ਮੈਂ ਸਦਕੇ ਜਾਵਾਂ ਮੇਰੀ ਸਿਮਰ ਦੇ। ਹਾਏ, ਮੈਂ ਤਾਂ ਕਦੋਂ ਦੀ ਡੀਕਦੀ ਆ ਪੁੱਤ, ਮੇਰੀਆਂ ਤਾਂ ਅੱਖਾਂ ਪੱਕ ਗਈਆਂ।
ਹੋਰ ਮੈਂ ਕਿਹਾ ਚੱਲ ਬੀਬੀ ਤਾਂ ਉਹ ਬੈਠੀ ਆ ਮਾਂ।
ਨੀ ਮੈਂ ਮਰ ਜਾ, ਮੈਂ ਤਾਂ ਕਾਲਜਾ ਠਰ ਗਿਆ ਭਾਈ ਅੱਜ।
ਹੋਰ ਮੈਨੂੰ ਪਤਾ ਸੀ ਨਾ ਮੇਰੀ ਬੇਬੇ ਡਿੱਕੀ ਜਾਂਦੀ ਹੋ।
ਹੋਰ ਕੁੜੇ, ਮੈਂ ਤਾਂ ਭਾਈ ਮੈਂ ਰੋਜ਼ ਕਹਿ ਦਿੰਦੀ ਆ
ਹੋਰ ਤਕੜੇ ਪੁੱਤ?
ਹਾਂ ਮੰਮੀ, ਸਤਿ ਸ੍ਰੀ ਅਕਾਲ।
ਵੀ ਫੋਨ ਨਹੀਂ ਕਰਿਆ ਇਹਨਾਂ ਨੇ, ਕੁੜੇ ਸਿਮਰ ਨੇ ਫੋਨ ਨਹੀਂ ਕਰਿਆ।
ਹੋਰ ਬੱਚੇ ਠੀਕ ਹੈ?
ਹਾਂ ਹਾਂ ਠੀਕ ਆ। ਭਾਬੀ ਕਿੱਧਰ ਗਈ?
ਆ ਇੱਥੇ ਹੀ ਸੀ ਰਸੋਈ ਚ।
ਅੱਛਾ,
ਇੱਥੇ ਹੀ ਹੋਊਗੀ।
ਹੋਰ ਹੋਰ ਦੱਸਦੀ ਸੀ, ਕਹਿੰਦੀ
ਬੇਬੇ ਤਾਂ ਡਿੱਕੀ ਜਾਂਦੀ ਸੀ ਮੈਨੂੰ।
ਹੋਰ ਮੈਂ ਤਾਂ ਹੋਰ ਮੈਂ ਤਾਂ ਕਿਹੜੇ
ਮੈਂ ਫੋਨ ਕਰਿਆ ਸੀ, ਸਿਮਰ ਆਉਂਦੀ ਹੈ। ਮੈਂ ਕਿਹਾ ਚੱਲ
ਬਹਿ ਜਾ।
ਵੇਲੇ ਦੀ ਗਈ।
ਕੋਈ ਨੀ, ਕੋਈ ਨੀ, ਬਹਿ ਜਾ।
ਹਾਂ, ਹੋਰ
ਮੈਂ ਕਿਹਾ ਚੱਲ ਵਧੀਆ ਹੈਂ, ਮਿਲ ਜੂਗੀ।
ਹੋਰ ਦੱਸ ਪੁੱਤ, ਸਾਰੇ ਤੇਰੇ ਮੰਮੀ ਡੈਡੀ ਸਾਰੇ ਠੀਕ ਤੇ?
ਠੀਕ ਆ ਬੇਬੇ ਸਾਰੇ। ਹਾਂ ਠੀਕ ਆ ਬੇਬੇ ਸਾਰੇ।
ਹੋਰ ਆਮਨਾ ਠੀਕ ਤੀ?
ਹਾਂ ਠੀਕ ਆ,
ਚੱਲ ਭਾਈ ਵਧੀਆ ਹੋ
ਹੋਰ ਜਵਾਕ ਜੱਲੇ?
ਠੀਕ ਆ ਮੰਮੀ ਸਾਰੇ।
ਜਵਾਕ ਨੂੰ ਕਿਸੇ ਨੂੰ ਵੀ ਨੀ ਲਿਆਈ ਨਾਲ।
ਜਵਾਕ ਮੈਂ ਠੰਡ ਸੀਗੀ, ਮੈਂ ਚਲੋ ਗੇੜਾ ਮਾਰਿਆ ਵਾ।
ਮੈਂ ਚੱਲ ਵਧੀਆ ਕਰਿਆ, ਮੇਰਾ ਤਾਂ ਕਾਲਜ ਠੰਡ ਪੈ ਗਈ।
ਚੱਲ ਵਧੀਆ ਹੋ, ਕਿਹੜਾ ਰੋਜ਼ ਆਇਆ ਜਾਂਦਾ।
ਹਾਂ
ਹਾਂ,
ਸਤਿ ਸ਼੍ਰੀ ਅਕਾਲ ਦੀਦੀ।
ਠੀਕ ਆ। ਹੋਰ ਠੀਕ ਆ?
ਠੀਕ ਹੈ।
ਕਿ ਮੈਂ ਅੱਜ ਗੇੜਾ ਮਾਰਿਆ?
ਤੂੰ ਹੀ ਆ ਗਈ ਮਾਰੇ। ਬੀਬੀ ਨੇ ਫੋਨ ਕਰਿਆ ਸੱਚ ਮੈਨੂੰ, ਕਹਿੰਦੀ ਆ ਕਿ ਆ ਜਾ ਤੂੰ ਮਿਲ ਜਾ, ਕਹਿੰਦੀ ਗਈ ਨਾ ਹੋ
ਅੱਛਾ, ਤੇ ਤੂੰ ਰੋਜ਼ ਵੇਹਲਾ ਨਹੀਂ ਬਸ ਆਉਣ ਨੂੰ?
ਵਿਹਲੀ ਤੇ ਕੰਮ ਭਾਬੀ ਘਰੇ ਵੀ ਹੁਣ ਸਾਡੇ ਕੰਮ। ਬੀਬੀ ਨੇ ਫੋਨ ਕਰਤਾ,
ਮੈਨੂੰ ਤਾਂ ਤੇਰਾ ਕਿਹੜਾ ਕੰਮ ਲੱਗਦਾ, ਵਧੀਆ ਪਰਸ ਜਾਂ ਪਾ ਕੇ ਤੇ ਆ ਜਾਂਦੀ ਆ ਟਾਉਲ ਜੀ ਕੱਢ ਕੇ ਲੈ।
ਅੱਜ ਛੁੱਟੀ ਸੀ, ਮੈਂ ਚੱਲ ਬੀਬੀ ਨੇ ਫੋਨ ਕਰਿਆ ਵੀ ਚੱਲ ਮਿਲ ਜਾਂਦੀ ਆ ਮੈਂ।
ਚੱਲ ਕੋਈ ਨੀ
ਵੀਰ, ਹਜੇ ਤਾਂ ਅਸੀਂ ਬੈਠੀ ਆ, ਮੈਂ ਦਾਦੀ ਬੈਠੀ ਆ, ਇਹਦੀ ਮਾਂ ਤਾਂ ਕਿੱਥੇ ਰਹੀ, ਮੈਂ ਬੈਠੀ ਆ ਜੀ।
ਹੂੰ ਰੋਜ਼ ਹੀ ਇਹਨੂੰ ਕਦੇ ਕਰ, ਰੋਜ਼ ਹੀ ਆਇਆ ਕਰ।
ਤੁਹਾਡਾ ਕੀ ਰੋਜ਼ ਆਇਆ ਕਰੂ, ਮੇਰੇ ਘਰੇ ਆਉਂਦੀ, ਮੇਰਾ ਬੰਨਿਆ ਦੂਜਾ ਘਰ।
ਚੱਲ ਕੋਈ ਨੀ ਭਾਬੀ, ਨਾ ਆਇਆ ਕਰੂੰਗੀ ਮੈਂ।
ਕਹਾਂ ਚਾਹ ਦੀ ਘੁੱਟ ਦੇਣੀ ਇਹਦਾ, ਆਪ ਕਰ ਲਿਆ ਕਰ ਵੀਰ, ਆਪਦੀ ਧੀ ਭੈਣ ਆਈ ਆ।
ਚੱਲ ਕੋਈ ਨਾ ਬੀਬੀ, ਨਾ ਬੋਲ ਤੂੰ। ਓਏ ਭਾ- ਭਾਬੀ ਦਾ ਸੁਭਾਅ ਹੀ ਆ ਜਾ ਕੋਈ
ਮੈਂ ਤਾਂ
ਲੈ, ਬੋਲਣ ਵਾਲੀ ਕੀ ਗੱਲ ਹੈ? ਉਹੀ ਗੱਲ ਹੈ, ਚਾਹ ਪਾਣੀ ਵਾਸਤੇ ਲਿਆਂਦੀ ਆ, ਹੋਰ ਆਪਾਂ ਇਹਦਾ ਕੀ ਮੂੰਹ ਦੇਖਣਾ ਹੈ?
ਹਾਂ ਨਾ ਭਾਈ, ਬਾਹਲਾ ਬੋਲਦੀ,
ਚਾਹ ਪਾਣੀ ਨੂੰ ਜਦੋਂ ਜਦੋਂ ਮੇਰੀ ਧੀ ਨੂੰ ਨੀ ਚਾਹ ਪਾਣੀ ਦਿੰਦੀ, ਇਹ ਹੋਰ ਕਿਹਨੂੰ ਦੇਊਗੀ?
ਬਾਹਲਾ ਬੋਲਦੀ ਹੈ।
ਹੈ
ਜਿੱਦੇ ਹੁਣ ਇਹਦੀ ਭਰਜਾਈ ਆਈ, ਮੈਂ ਉਹਦੇ ਪੁੱਛੂੰਗੀ ਇਹਨੂੰ, ਉਹਨਾਂ ਕੋਲੇ ਗੱਲ ਕਰਨੀ ਪਊਗੀ ਮੈਨੂੰ।
ਆਪ ਨੀ ਇਹ ਪੇਕੀ ਜਾਂਦੀ, ਆਪ ਵੀ ਜਾਂਦੀ ਹੈ। ਜੇ ਇਹਨੂੰ ਕੋਈ ਐਂ ਕਹੇ ਤਾਂ ਫੇਰ
ਐ ਪਤਾ ਹੁੰਦਾ ਬੀਬੀ ਮੈਂ ਨਾ ਆਉਂਦੀ। ਚੱਲ ਤੂੰ ਮੈਂ ਫੋਨ ਕਰਤਾ, ਮੈਂ ਕਿਹਾ ਚੱਲ ਮਿਲ
ਕਾਹਤੋਂ ਨਾ ਆਉਂਦੀ ਤੂੰ? ਅਸੀਂ ਮੈਂ
ਹਾਂ,
ਆਵਾਂ ਮੈਂ।
ਮੈਂ ਬੈਠੀ ਆ, ਕਾਹਤੋਂ ਨਾ ਆਉਂਦੀ?
ਚੱਲ ਭੈੜਾ ਲੱਗਦਾ, ਸਹੀ ਗੱਲ ਆ ਭਾਬੀ ਦੀ, ਮੈਂ ਤਾਂ ਰੋਜ਼ ਹੀ ਆ ਜਾਂਦੀ ਹਾਂ।
ਚੰਨੇ ਨੂੰ, ਤੇਰੇ ਬਾਈ ਨੂੰ ਆ ਜਾਂਦੇ, ਚੰਨੇ ਨੂੰ ਵੱਡੇ ਨੂੰ।
ਹਜੇ ਤੇਰੀ ਉਹੀ ਗੱਲ, ਤੇਰੀ ਦਾਦੀ
ਨਾ ਬੀਬੀ, ਆ ਬਾਈ ਮੂਰੇ ਗੱਲ ਲੱਗ ਰਹੀ ਆਖੂ ਮੇਰੇ ਭੈਣੇ ਸੀ ਕਲੇਸ਼ ਪਵਾ ਗਈ।
ਹਾਂ, ਕਾਹਤੋਂ ਪਵਾ ਗਈ ਕਲੇਸ਼? ਭੈਣ ਦਾ ਹਿੱਸੇ ਚੱਕਿਆ ਗਿਆ ਜੇ ਵਿਆਹਤੀ।
ਨਾ ਨਾ ਬੀਬੀ, ਨਹੀਂ ਕੋਈ ਨਾ ਬੀਬੀ, ਸੁਭਾਅ ਹੀ ਹੁੰਦਾ ਕਿਸੇ ਕਿਸੇ ਦਾ, ਕੋਈ ਗੱਲ ਨਹੀਂ, ਐ ਨਾ ਕਰ ਤੂੰ ਕੋਈ।
ਸੁਭਾਅ ਕੇ ਹੁੰਦਾ। ਤੇਰੀ ਦਾਦੀ ਬੈਠੀ ਹੈ ਹਜੇ, ਤੇਰੀ ਮਾਂ ਬੈਠੀ ਹੈ, ਹੁਣ ਹੀ ਇਹ ਐਂ ਕਰਦੀ ਹੈ ਤੇ ਜੇ ਅਸੀਂ ਨਾ ਹੋਈਏ ਤਾਂ ਫੇਰ ਇਹ ਕਿੱਥੋਂ ਘਰੇ ਵੜਨ ਦੇ ਦੂਗੀ?
ਚੱਲ ਕੋਈ ਨਾ ਮੰਮੀ, ਕਿਸੇ ਕਿਸੇ ਦਾ ਸੁਭਾਅ
ਹੈ
ਸੁਖਵਿੰਦਰ, ਮੈਂ ਇਹਨੂੰ ਹੁਣ ਸ਼ਬਦ ਸਿਖਾ ਕੇ ਹਟੂੰਗੀ।
ਹੀ ਇਹੋ ਜਿਹਾ ਹੁੰਦਾ।
ਹੋਰ
ਮੈਨੂੰ ਵੀ ਸਰਪੰਚਣੀ ਨਾ ਜਾਣਨ ਵੀ ਇਹ ਸਰਪੰਚਣੀ ਰਹੀ ਸੀ ਪਹਿਲਾਂ। ਇਹ ਨਹੀਂ ਪਤਾ ਮੁੜ ਕੇ ਮੇਰੇ ਕੋਲੇ ਸਰਪੰਚੀ ਫੇਰ ਆ ਜੇ, ਫਿਰ ਇਹਦੇ ਪੇਕੇ ਮੈਨੂੰ ਝਾਕ ਕੇ ਦਿਖਾਉਣ ਮੇਰੇ ਕੰਨ।
ਚਲੋ ਚੱਲ ਚੰਗੇ ਚੰਗੇ ਕੰਮ ਕਰਦੀ ਹੈ ਬੇਬੇ, ਫੇਰ ਹੀ ਸਰਪੰਚੀ ਆਊਗੀ।
ਮੈਂ ਕਹਿੰਦੀ ਹਾਂ ਵੀ ਚੱਲ ਕੋਈ ਨਾ, ਜਵਾਕੜੀ ਆਈ ਹੈ, ਕਾਹਨੂੰ ਕਲੇਸ਼ ਕਰਨਾ, ਕਾਹਨੂੰ ਕਲੇਸ਼ ਕਰਨਾ।
ਉਹੀ ਗੱਲ।
ਮੈਂ ਤਾਂ ਐਤਕੀ ਹੱਥ ਬੰਨਿਆ ਵੀ ਭਾਈ ਨਾ ਮੈਥੋਂ ਨਹੀਂ ਹੁੰਦਾ।
ਚੱਲ ਕੋਈ ਨਾ।
ਕਾਹਨੂੰ
ਲਿਆ ਬੀਬੀ ਚਾਹ ਲਿਆ ਦੇ ਘੁੱਟ ਕਰਕੇ ਕੁੜੀ ਨੂੰ। ਹੈ ਐਂ ਕਾਹਤੋਂ ਕਰਦੀ ਹੁੰਦੀ ਐ ਜੇ ਤੈਨੂੰ ਕੋਈ ਐਂ ਕਹੇ?
ਠੀਕ ਆ ਜਾ।
ਚੀਜ਼ ਵਸਤ ਕਿਹੜਾ ਮੰਗਾਈ ਹੋ? ਉਹ ਸੱਦ ਕੇ ਗਏ ਨੇ ਸੁਖਵਿੰਦਰੇ।
ਅੱਛਾ,
ਹਾਂ, ਮੈਂ ਮਾੜਾ ਜਿਹਾ ਉੱਧਰ ਜਾਇਆ ਵਾਂ ਮੈਂ।
ਚੱਲ ਜਾ ਆ ਬੀਬੀ ਫਿਰ।
ਜਾਇਆ ਬੀਬੀ, ਕੋਈ ਨਾ, ਮੈਂ ਵੀ ਅੱਜ ਰਹੂੰਗੀ।
ਹੋਰ ਮੈਂ ਹਾਂ ਪੁੱਤ, ਤੂੰ ਕੋਈ ਨਾ, ਅੱਜ ਤਾਂ ਰਹੇਂਗੀ?
ਨਾ ਨਾ, ਰਹੂੰਗੀ ਬੀਬੀ ਮੈਂ।
ਹਾਂ, ਅੱਜ ਤਾਂ ਰਹਿ, ਕੋਈ ਨਾ। ਫਿਰ ਮੈਂ ਹਜੇ ਨਾ ਮੈਂ ਹਾਂ, ਤੂੰ ਰਹਿ
ਹਾਂ, ਨਾ ਉਹ ਤਾਂ ਦੇਖਦੀ ਆ ਮੈਂ, ਇੱਕ ਅੱਧੇ ਦਿਨ ਲੈ ਲਈ, ਛੁੱਟੀਆਂ ਨੇ।
ਚੱਲ ਕੋਈ ਨੀ, ਰਹਿ ਜੀ ਫਿਰ ਹੋਰ।
ਹਜੇ, ਮੈਂ ਕੱਪੜਾ ਲੀੜਾ ਵੀ ਹਜੇ ਤੇਰਾ ਮੰਗਾਉਂਗੀ, ਇਹਨੂੰ ਤੋਰੂੰਗੀ ਨਾਲ।
ਹਾਂ ਕੋਈ ਨਾ, ਕੋਈ ਨਾ ਬੀਬੀ, ਕੋਈ
ਉਹ ਚੰਨੇ ਨੂੰ ਕਹਿ ਕੇ ਪੈਸੇ ਦਵਾਉਂ, ਇਹਦੀ ਕੀ ਤਾਕਤ ਆ?
ਨਾ, ਕੋਈ ਨਾ ਬੀਬੀ, ਤੂੰ ਜਾਇਆ।
ਮੈਂ ਇਹਦੇ ਕੋਲੇ ਚਾਬੀ ਹਜੇ ਮੇਰੇ ਹੱਥ 'ਚ ਸਾਰਾ, ਇਹ ਕੀ ਕਰ ਲੂਗੀ?
ਚੰਗਾ,
ਆਪਦੇ ਮਨ ਪਸੰਦ ਦੇ ਕੱਪੜੇ ਲਈ ਜਾ।
ਤੁਸੀਂ ਦੱਸ ਕੇ ਬੋਲਿਆ ਕਰੋ ਬੀਬੀ, ਇੰਨਾ ਹੀ ਬਹੁਤ ਆ ਮੈਨੂੰ ਤਾਂ।
ਹੋਰ।
ਚੱਲ ਮੈਂ ਵੀ ਧਾਰਾਂ ਕੱਢਣੀਆਂ, ਧਾਰਾਂ ਕੱਢ ਲਾਂ।
ਚੱਲ ਕੋਈ ਨਾ, ਮੈਂ ਵੀ ਲੀੜਾ ਕੱਪੜਾ ਬਦਲ ਲਾਂ।
ਚੱਲ ਬਹਿ ਜਾ, ਕੋਈ ਨੀ, ਮੈਂ ਧਾਰਾਂ ਕੱਢ ਲਿਆ।
ਹਾਂ ਬਸ ਬੈਠੀ ਆ ਮੈਂ, ਕੋਈ ਤਰਸ ਜਿਹਾ ਧਰਿਆ ਮੈਂ ਕੋਈ ਨੀ।
ਲੈ, ਭਾਂਡੇ ਵੀ ਧੋ ਲਏ ਤੇ ਹੁਣ ਦੇਖਾਂ ਮੈਂ ਕੀ ਕਰਦੀ ਅੱਜ ਇਹਨੂੰ ਤਾਂ ਖਵਾਵਾਂ ਤੱਤੀਆਂ ਤੱਤੀਆਂ ਕਰਾਂ। ਚੱਲ ਜਾਂਦੀ
ਆ ਜਾ ਭਾਬੀ, ਨਿਬੇੜ ਲਿਆ ਭਾਬੀ ਦਾ ਕੰਮ?
ਨਿਬੇੜ ਕੇ ਆਈ ਆ ਬਣੇ, ਰਸੋਈ ਚ ਭਾਂਡੇ ਜਿਹੇ ਪਏ ਸੀਗੇ, ਮਾਂਜ ਕੇ ਆਈ ਆ।
ਅੱਛਾ।
ਹਾਂ, ਤੂੰ ਸੁਣਾ ਹੁਣ ਕੋਈ।
ਠੀਕ ਆ ਬਸ ਭਾਬੀ, ਤੁਸੀਂ ਸੁਣਾਓ, ਮੈਂ ਤਾਂ ਕੀ ਸੁਣਾਵਾਂ।
ਤੂੰ ਤੂੰ ਰੋਜ਼ ਹੀ ਆ ਜਾਂਦੀ, ਤੂੰ ਵਿਹਲੀ ਹੁੰਦੀ ਆ?
ਵਿਹਲੀ ਤਾਂ ਕਿਉਂ ਨਹੀਂ ਭਾਬੀ, ਆ ਛੁੱਟੀਆਂ ਨੇ, ਚੱਲ ਛੁੱਟੀਆਂ ਕਰਕੇ ਮੈਂ ਆ ਗਈ।
ਮੈਨੂੰ ਤਾਂ ਭੈਣੇ ਦੂਰ ਐਂ ਲੱਗਦੀ ਜਿਵੇਂ ਵਿਹਲੀ ਹੁੰਦੀ, ਰੋਜ਼ ਹੀ ਆ ਜਾਂਦੀ ਬੈਗ ਜਾਂ ਚੱਕ ਕੇ, ਤੇ ਨਾ ਕਿਸੇ ਦਾ ਕੁਛ ਦੇਖਣਾ ਨਾ ਕਰਨਾ ਤੂੰ।
ਨਾ ਭਾਬੀ, ਰੋਜ਼ ਤਾਂ ਕਿਉਂ ਆ ਜਾਂਦੀ ਆ, ਮੇਰੇ ਵੀ ਹੁਣ ਘਰੇ ਕੰਮ ਹੈਗਾ, ਜਵਾਕ ਹੈਗੇ ਆ, ਆਪ ਡਿਊਟੀ ਜਾਂਦੇ ਨੇ, ਮੈਂ ਵੀ ਹੁਣ।
ਤੂੰ ਤਾਂ ਕੋਈ ਜਵਾਕਾਂ ਵੱਲ ਨਹੀਂ ਵੇਂਦੀ ਗੀ।
ਨਾ ਦੇਖਦੀ ਕਿਉਂ ਨਹੀਂ ਭਾਬੀ, ਉਵੇਂ ਉਵੇਂ ਲੱਗਦਾ ਤੁਹਾਨੂੰ।
ਤੇ ਹੋਰ
ਚੱਲ ਜੇ ਤੁਹਾਨੂੰ ਜ਼ਿਆਦਾ ਲੱਗਦਾ, ਮੈਂ ਨਾ ਆਇਆ ਕਰੂੰਗੀ।
ਨਾ ਭੈਣੇ, ਨਾ ਨਾ।
ਜ਼ਿਆਦਾ ਤੁਹਾਨੂੰ ਐਂ ਲੱਗਦਾ ਵੀ ਤੀਜੇ ਕੁ ਦਿਨ ਆਏ, ਉਹ ਦਾਦੀ ਫੋਨ ਕਰ ਦਿੰਦੀ ਆ ਤਾਂ ਆ ਜਾਂਦੀ ਆ, ਚੱਲ ਮੰਮੀ ਕਹਿ ਦਿੰਦੀ ਆ।
ਦਾਦੀ ਤਾਂ ਇੱਥੇ ਸਾਰਾ ਦਿਨ ਮੰਜਾ ਤੋੜੀ ਜਾਂਦੀ ਆ, ਆਹ ਕਰ ਲੋ ਨੀ ਆਹ ਕਰ ਲੋ। ਇੱਕ ਤੇਰੀ ਮਾਂ ਲੱਗ ਜਾਂਦੀ, ਉਹ ਕਹਿ ਦਿੰਦੀ ਆਹ ਕਰ ਲੋ। ਸਾਡਾ ਤਾਂ ਸਾਰਾ ਦਿਨ ਸਿਰ ਖੁਰਕਣ ਨਹੀਂ ਮਿਲਦਾ, ਨਾ ਪੇਕਿਆਂ ਨੂੰ ਫੋਨ ਲਾਉਣ ਨੂੰ। ਤੂੰ ਵਾਵਾ ਤੀਜੇ ਕੁ ਦਿਨ ਆ ਜਾਂਦੀ ਆ।
ਚਲੋ ਦਾਦੀ ਫੋਨ ਕਰ ਦਿੰਦੀ ਆ, ਮੰਮੀ ਵਾਲਾ ਕਰੀ ਜਾਂਦੀ ਆ, ਤਾਂ ਮੈਂ ਤਾਂ ਆ ਜਾਂਦੀ ਆ।
ਚੱਲ ਭੈਣੇ, ਕਿਸੇ ਦੇ ਸਹੁਰੇ ਇਹੋ ਜਿਹੇ ਹੁੰਦੇ, ਅਗਲੇ ਤੋਰ ਦਿੰਦੇ, ਚੱਲ ਕਹਿ ਦਿੰਦੇ। ਸਾਨੂੰ ਤਾਂ ਕੋਈ ਘੱਲਦਾ ਨੀ ਗਾ ਛੇਤੀ, ਸਾਨੂੰ ਤਾਂ ਦੋ ਸਾਲਾਂ ਤੱਕ ਸਾਲ ਤੋਂ ਮਿਲਾਉਂਦੇ ਆ, ਉਹ ਵੀ ਧੱਕੇ ਨਾਲ ਜਾਂਦੇ ਆ।
ਨਾ ਨਾ, ਉਹ ਚੱਲ ਆਪ ਡਿਊਟੀ ਤੇ ਜਾਂਦੇ ਆ, ਕਈ ਕਈ ਦਿਨਾਂ ਤੋਂ ਮੁੜਦੇ ਆ ਕਿ ਤਾਂ ਕਰਕੇ ਮੈਂ ਤਾਂ ਆ ਜਾਂਦੀ ਆ, ਮੇਰਾ ਜੀਅ ਨੀ ਲੱਗਦਾ ਇਕੱਲੀ ਦਾ।
ਅੱਛਾ।
ਮੰਮੀ ਕਹਿੰਦੀ ਚੱਲ ਜਵਾਕਾਂ ਨੂੰ ਛੱਡ ਜਾ, ਤੈਨੂੰ ਤੰਗ ਕਰਨਗੇ, ਕੋਈ ਗੱਲ ਨਹੀਂ ਕਰਨ ਦਿੰਦੇ, ਤਾਂ ਆ ਜਾਂਦੀ ਆ ਮੈਂ ਤਾਂ। ਚੱਲ ਨਾ ਆਇਆ ਕਰੂੰਗੀ, ਮੈਂ ਕਹਿ ਦੂੰਗੀ ਦਾਦੀ ਮਾਂ ਨੂੰ।
ਚੱਲ ਭੈਣੇ, ਤੇਰੇ ਘਰ ਵਾਲਾ ਵੀ ਚੰਗਾ ਹੋਊਗਾ ਜਿਹੜਾ ਘੱਲ ਦਿੰਦਾ, ਸਾਨੂੰ ਤਾਂ ਕੋਈ ਘੱਲਦਾ ਨੀ ਗਾ। ਇੱਕ ਆਪਦਾ ਤੜਕੇ ਜਾ ਵੜੀ। ਠੀਕ ਹਾਂ, ਤੇ ਜੇ ਫੋਨ ਫਾਨ ਲਾਇਆ ਨਾ ਜਾਂ ਦਾਦੀ ਨੂੰ ਜਾਂ ਉਹਨੂੰ, ਉਹ ਤਾਂ ਮੇਰੇ ਨਾਲ ਅੱਗੇ ਲੜ ਪੈਂਦੀ, ਕਿਤੇ ਮੰਮੀ ਲੜ ਪੈਂਦੀ, ਕਿਤੇ ਦਾਦੀ ਲੜ ਪੈਂਦੀ ਹੈਗੀ।
ਵਗ ਜੂੰ, ਕੋਈ ਨੀ।
ਤੂੰ ਰੋਜ਼ ਹੀ ਚੱਕ ਕੇ ਫੋਨ ਜਾ ਕਰਕੇ ਬਹਿ ਜਾਂਦੀ ਹੈ, ਲੈ ਇੱਥੇ ਕਲੇਸ਼ ਪਵਾ ਦਿੰਦੀ ਸਾਡਾ। ਪਤਾ ਸਾਨੂੰ ਕਿੰਨਾ ਲੜਦੀਆਂ ਦੋਨੇ ਨੋ ਸੱਸ, ਦਾਦੀ ਮਾਂ ਵੀ ਲੜਦੀ ਹੈ, ਮੇਰੀ ਸੱਸ ਵੀ ਲੜਦੀ ਹੈ।
ਚਲ ਕੋਈ ਨਾ ਭਾਬੀ, ਨਾ ਆਇਆ ਕਰੂੰ, ਮੇਰੇ ਪਿੱਛੇ ਕਲੇਸ਼ ਪੈਂਦਾ, ਮੈਂ ਨਾ ਆਇਆ ਕਰੂੰਗੀ।
ਆ ਫੋਨ ਫਾਨ ਜਿਹਾ ਵੀ ਨਾ ਲਾਇਆ ਕਰਕੇ ਤਾਂ ਸਾਲ ਛੇ ਮਹੀਨੇ ਤੋਂ ਲਾ ਲਿਆ, ਸਾਲ ਤੋਂ ਲਾ ਲਿਆ, ਲਾ ਕੇ ਫਿਰ ਪੁੱਛ ਲਿਆ ਆ ਗਈ, ਨਹੀਂ ਤਾਂ ਨਾ ਆਇਆ ਕਰ। ਹਾਂ।
ਮੈਂ ਤਾਂ ਭੱਗ ਜਾਂਦੀ ਆ, ਹੁਣੇ ਭੱਗ ਜਾਂਦੀ ਆ, ਕਹਿੰਦੀ ਆ ਤਾਂ।
ਨਾ ਹੁਣ ਤਾਂ ਨੀ, ਤੜਕੋ ਵਗ ਜੀ। ਹਾਂ, ਤੜਕੋ ਜਾਂਦੀ ਰਹੀ ਬਸ।
ਕੋਈ ਨਾ ਭੱਗ। ਤੇ ਮੇਰੇ ਇਸ ਘਰ 'ਚ ਕੋਈ ਹਿੱਸਾ ਨਹੀਂ ਹੈਗਾ, ਮੈਂ ਵੀ ਤਾਂ ਇਸ ਘਰ ਦੀ ਧੀ ਹੈਗੀ।
ਉਹ ਆਪਦੇ ਭਰਾ ਨੂੰ ਪੁੱਛੀ, ਮੈਨੂੰ ਨੀ ਪਤਾ ਉਹਦਾ, ਮੇਰਾ ਤਾਂ ਆਪ ਕਲੇਸ਼ ਕਰਦੀ ਹੈ।
ਮੈਂ ਭਰਾ ਦੇ ਮੂੰਹ ਨੂੰ ਦੇਖ ਕੇ ਚੁੱਪ ਕਰ ਜਾਂਦੀ ਆ ਵੀ ਚੱਲ ਕਾਹਦੇ ਪਿੱਛੇ।
ਉਹ ਦਾਦੀ ਤਾਂ ਮੈਨੂੰ ਗਾਲਾਂ ਦਿੰਦੀ ਆ, ਲੜ ਪੈਂਦੀ ਆ।
ਚੱਲ ਮੈਂ ਨਾ ਆਇਆ ਕਰੂੰਗੀ, ਮੇਰੇ ਪਿੱਛੇ ਕਲੇਸ਼ ਪੈਂਦਾ ਨਾ, ਮੈਂ ਨਾ ਆਇਆ ਕਰੂੰਗੀ।
ਪੋਤੀ ਡੀਕਦੀ ਹੋਊਗੀ, ਵਾਹਵਾ ਟਾਈਮ ਲੱਗ ਗਿਆ ਮੈਨੂੰ ਉਹਨਾਂ ਦੇ ਘਰੇ।
ਚੱਲ ਹੁਣ ਬੀਬੀ ਆਉਂਦੀ ਆ ਚੱਪੀ ਕਰ ਜਾਂਦੀ ਆ।
ਹੋਰ ਬਲਾਈ ਟਾਈਮ ਲੱਗ ਗਿਆ ਉਹਨਾਂ ਦੇ, ਖਾਸਾ ਸੀ ਕੰਮ। ਹੋਰ ਹੋਰ ਪੁੱਤ ਖਾ ਲਈ ਰੋਟੀ ਰੂਟੀ?
ਠੀਕ ਆ ਬੀਬੀ। ਹਾਂ ਖਾ ਲਈ ਬੀਬੀ।
ਹੋਰ ਚਾਹ ਤੇ ਪਾਣੀ ਪੀ ਲਿਆ?
ਹਾਂ ਹਾਂ ਪੀ ਲੈ ਬੀਬੀ।
ਉਹ ਤੇਰੀ ਮੰਮੀ ਨਹੀਂ ਦਿੰਦੀ ਨਾ ਆਪਣੀ ਉਹ ਬਹੂ ਨਹੀਂ ਦਿੰਦੀ?
ਉਹ ਭਾਬੀ ਦਾ ਕੰਮ ਕਰੀ ਜਾਂਦੇ, ਮੰਮੀ ਇੱਧਰ ਧਾਰਾਂ ਕੱਢਣ ਦੀ।
ਅੱਛਾ, ਹੋਰ ਉਹਨਾਂ ਦੇ ਵੀ ਖਾਸਾ ਟਾਈਮ ਲੱਗ ਗਿਆ। ਮੈਂ ਕਿਹਾ ਭਾਈ ਮੇਰੇ ਤਾਂ ਪੋਤੀ ਡੀਕਦੀ ਮਸਾਂ ਆਈ ਹੈ ਜਵਾਕੜੀ, ਕਿਹੜਾ ਰੋਜ਼ ਘਰੋਂ ਆਇਆ ਜਾਂਦਾ।
ਅੱਛਾ।
ਤੂੰ ਕਿਵੇਂ ਪੋਲਾ ਜਿਹਾ ਮੂੰਹ ਕਰਕੇ ਬੈਠੀ?
ਨਾ ਨਾ ਭਾਬੀ, ਉਹ ਉਹ ਬਸ ਭਾਬੀ ਗੱਲਾਂ ਕਰੀ ਜਾਂਦੀ ਸੀਗੀ, ਗੱਲਾਂ ਕਰਨ ਲੱਗ ਗਈ ਮੈਂ ਤਾਂ।
ਅੱਛਾ ਅੱਛਾ, ਕੁਛ ਬੋਲੀ ਤਾਂ ਨਹੀਂ ਵੱਧ ਘੱਟ?
ਨਾ ਨਾ ਕੁਛ ਨਹੀਂ ਬੋਲੀ ਮੈਂ ਕੁਛ ਤਾਂ ਨਹੀਂ ਬੋਲੀ।
ਅੱਛਾ ਠੀਕ ਆ।
ਚੱਲ ਤੜਕੇ ਬੀਬੀ ਮੈਂ ਜਾਊਂਗੀ ਫਿਰ ਚੰਗਾ।
ਤੜਕੇ ਕੀ ਗੱਲ ਆ?
ਹਾਂ ਉਹ ਜਵਾਕਾਂ ਦਾ ਫੋਨ ਆ ਗਿਆ, ਜੀ ਨਹੀਂ ਲਾਉਂਦੇ, ਕਹਿੰਦੀ ਆ ਜਾ।
ਅੱਛਾ ਚੱਲ ਕੋਈ ਨਾ ਪੁੱਤ, ਫੇਰ ਆ ਜੀ।
ਆ ਫੇਰ ਆ ਜਾਊਂ ਕੋਈ ਨਾ, ਮੈਂ ਫੋਨ ਲਾ।
ਹਾਂ ਪੇਪਰ ਹੋ ਕੇ ਛੁੱਟੀਆਂ ਹੋਣਗੀਆਂ ਦੇਖ, ਫੇਰ ਉਦੋਂ ਫੇਰ ਆ ਜੀ।
ਹਾਂ ਚੱਲ ਕੋਈ ਨੀ।
ਮੈਨੂੰ ਫੋਨ ਤੇ ਗੱਲ ਮੇਰੇ ਨਾਲ ਰੋਜ਼ ਕਰ ਲਿਆ ਕਰ।
ਚੰਗਾ ਬੀਬੀ ਕੋਈ
ਹੋਰ ਮੇਰਾ ਵੀ ਫਿਰ ਤੈਨੂੰ ਪਤਾ ਹੀ ਹੈ, ਵੱਡੇ ਬੰਦੇ ਦਾ ਨਾ ਮਨ ਔਖਾ ਰਹਿੰਦਾ ਸਾਰਾ ਦਿਨ, ਜੇ ਕੋਈ ਫੋਨ ਨਾ ਆਵੇ ਉਧਰ ਉਧਰ ਹੀ।
ਚੰਗਾ ਬੀਬੀ।
ਆ ਗਈ ਬੀਬੀ?
ਹਾਂ ਆ ਗਈ ਪੁੱਤ, ਆ ਗਈ।
ਜਾਏ।
ਹਾਂ ਜਾਏ। ਹੋਰ
ਹੋਰ ਸਮੇਂ ਰੋਟੀ ਰੋਟੀ ਖਾ ਲਈ ਪੁੱਤ?
ਹਾਂ ਖਾ ਲਈ, ਫੜਾਤੀ ਸੀ ਭਾਬੀ ਨੂੰ ਰੋਟੀ।
ਨਹੀਂ ਖਾਧੀ ਤਾਂ ਮੈਂ ਲਿਆ ਦਿੰਨੀ ਆ।
ਨਾ ਨਾ ਖਾ ਲਈ ਮੈਂ, ਤੜਕੇ ਜਾਊਂਗੀ ਮੰਮੀ ਮੈਂ ਚੰਗਾ।
ਮੈਂ ਤਾਂ ਐਂ ਕਹਿੰਦੀ ਆ ਤੈਨੂੰ, ਜੇ ਧਾਰਾਂ ਚੋਲੀਆਂ ਤੇ ਕੁੜੀ ਉੱਥੇ ਸ਼ਹਿਰ 'ਚ ਰਹਿੰਦੀ ਐ, ਜਵਾਕਾਂ ਨੂੰ ਕੁਛ ਕਰਕੇ ਦੇ ਦੂ, ਦੁੱਧ ਥੋੜਾ ਜਿਹਾ ਪਾ ਦੇ
ਕੋਈ ਪਾ ਦਿੰਨੇ ਕੋਈ ਨੀ।
ਨਾ ਬੀਬੀ ਰਹਿਣ ਦੇ, ਕਰ ਰੱਖਿਆ ਸਾਰਾ ਕੁਛ ਕਰ ਰੱਖਿਆ ਕੋਈ।
ਤਾਰ ਕੇ।
ਹਾਂ ਸਾਰਾ ਕੁਛ ਕਰ ਲਿਆ।
ਚੰਗਾ ਫਿਰ।
ਤੜਕੇ ਮੈਂ ਸੁਨੇਹੇ ਜਾਊਂਗੀ ਫਿਰ ਚੰਗਾ।
ਹੋਰ ਮੈਂ ਕਿਹਾ ਚੱਲ ਹਾਂ ਹਾਂ ਕੋਈ
ਕੀ ਗੱਲ, ਤੂੰ ਤਾਂ ਇਸ ਮੈਂ ਰਹੂੰਗੀ ਦੋ ਦਿਨ।
ਫਿਰ ਉਹ ਫੋਨ ਆ ਗਿਆ ਘਰੋਂ, ਕਹਿੰਦੇ ਜਵਾਕ ਨਹੀਂ ਆਉਂਦੀ ਆ ਜਾ।
ਜਵਾਕਾਂ ਦਾ ਕਹਿੰਦੀ ਫੋਨ ਆ ਗਿਆ।
ਫੇਰ ਕੀ ਹੁੰਦਾ ਸੀ, ਰਹਿ ਪੈਂਦੀ ਦੋ ਦਿਨ,
ਨਾ ਨਾ ਕੋਈ ਨਾ ਫੇਰ ਆ ਜਾਊਂਗੀ, ਫੇਰ
ਹੋਰ ਚੱਲ ਕੋਈ
ਕਿਹੜਾ ਰੋਜ਼ ਆਇਆ ਜਾਂਦਾ।
ਕੋਈ ਨਾ ਫੇਰ ਗੇੜਾ ਮਾਰ ਲੂੰਗੀ ਮੈਂ ਕੋਈ ਨਾ।
ਚੱਲ ਠੀਕ ਹੈ ਪੁੱਤ, ਫੇਰ ਆ ਜੀ।
ਗੋਰੀ ਨੇ ਤਾਂ ਨਹੀਂ ਕੁਛ ਕਿਹਾ ਮਗਰੋਂ?
ਨਾ ਨਾ ਕੁਛ ਨਹੀਂ ਆਖਿਆ ਭਾਬੀ ਨੇ ਤਾਂ, ਕੁਛ ਨਹੀਂ ਬੋਲੀ, ਉਹਨੇ ਤਾਂ ਕੀ ਕਹਿਣਾ।
ਜੇ ਕਿਹਾ ਕੁਛ ਦੱਸ ਦੇ।
ਨਾ ਨਾ ਕੁਛ ਨਹੀਂ ਆਖਿਆ।
ਮੈਨੂੰ ਵੀ ਮੂੰਹ ਉੱਡਿਆ ਉੱਡਿਆ ਲੱਗਦਾ ਕੁੜੀ ਦਾ।
ਨਾ ਹੁਣ ਤਾਂ ਕੀ ਕਹਿਣਾ ਬੀਬੀ, ਐਵੇਂ ਨਾ ਕਲੇਸ਼ ਪਾਇਆ ਕਰੋ ਤੁਸੀਂ ਮੇਰੇ ਪਿੱਛੇ।
ਹੋਰ
ਨਾ ਤੇਰੇ ਪਿੱਛੇ ਕਲੇਸ਼ ਤਾਂ ਕਿਉਂ ਪਾਉਣਾ ਪੁੱਤ, ਸਾਡੇ ਇੱਕ ਜਵਾਕੜੀਆਂ ਤੂੰ ਸੌ ਸੁੱਖਾਂ ਦੀ ਹੈਂ, ਤਿੰਨ ਪੀੜ੍ਹੀਆਂ 'ਚ ਤੂੰ ਮਸਾਂ ਤੇਰਾ ਮੂੰਹ- ਮੈਂ ਆਪਦੀ ਪੋਤੀ ਦਾ ਮੂੰਹ ਦੇਖਿਆ।
ਧੀਆਂ ਦਾ ਕਿਹੜਾ ਹੱਕ ਨਹੀਂ ਹੁੰਦਾ, ਧੀਆਂ ਨੇ ਆਉਣਾ ਹੀ ਹੈ ਹੁਣ।
ਦੱਸ
ਚੱਲ ਕੋਈ ਨਾ ਬੀਬੀ, ਐਵੇਂ ਨਾ ਤੂੰ ਵੀ ਨਾ ਬੋਲਿਆ ਕਰ ਮੰਮੀ, ਬੀਬੀ ਤੂੰ ਵੀ ਨਾ ਬੋਲਿਆ ਕਰ, ਮਾੜੀ ਮਾੜੀ ਗੱਲ ਤੂੰ ਕੋਈ।
ਅਸੀਂ ਤਾਂ ਕੀ ਬੋਲਣਾ ਭਾਈ ਹੁਣ ਕੰਮ ਧੰਦੇ ਤਾਂ।
ਗੱਲ ਤਾਂ ਮੈਨੂੰ ਲੱਗਦਾ ਕੋਈ ਹੋਈ ਹੈ ਖੱਟ ਵੱਟ ਭਾਈ।
ਨਾ ਨਾ ਕੁਛ ਨਹੀਂ ਹੋਇਆ, ਗੱਲ ਤਾਂ ਕੀ ਹੋਣੀ ਸੀਗੀ।
ਚੱਲ ਫਿਰ ਚੰਗਾ ਪੁੱਤ, ਨਹੀਂ
ਚੱਲ ਮੈਂ ਤਾਂ ਪੈਣੀ ਆ ਫਿਰ, ਤੜਕੇ ਜਾਊਂਗੀ।
ਚੱਲ ਠੀਕ ਹੈ ਪੁੱਤ ਭਾਈ। ਹੋਰ ਭਾਈ ਮੈਂ ਤਾਂ ਅਜੇ ਫਿਰ ਜਿੰਨਾ ਚਿਰ ਖੇਤੋਂ ਨਹੀਂ ਆਉਂਦੇ ਹਜੇ ਬੈਠੀ ਆਂ ਇੱਥੇ। ਹੋਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਨੂੰ ਤਾਂ ਐ ਲੱਗਦਾ ਬੇਬੇ ਜਿਵੇਂ ਕੁਛ ਕਿਹਾ ਹੁੰਦਾ ਕੁੜੀ ਨੂੰ, ਹਨਾ?
ਕਿਹਾ ਹੈ ਭਾਈ ਕੁੜੀ ਨੂੰ ਕਿਹਾ।
ਮੂੰਹ ਜਿਹਾ ਤਾਂ ਕਿਵੇਂ ਲੱਗਦਾ।
ਹਾਂ ਇਹਦਾ ਮੂੰਹ ਉੱਡ ਗਿਆ ਕੁੜੀ ਦਾ।
ਪਹਿਲਾਂ ਤਾਂ ਕਹਿੰਦੀ ਸੀ ਆਪਾਂ ਨੂੰ ਕਿ ਰਹੂੰਗੀ ਮੈਂ ਚਾਰ ਦਿਨ।
ਤੂੰ ਨੌਰੇ ਚੋਂ ਕਦ ਕਦੀ ਆਈ ਆਂ?
ਮੈਨੂੰ ਆ ਹੁਣੀ ਆਈ ਆ ਤੇਰੇ ਬਸ, ਤੂੰ ਪਹਿਲਾਂ ਆ ਗਈ, ਮੈਂ ਮਗਰੋਂ ਆਈ ਆ।
ਬਸ ਇਹ ਚੱਲ ਇਹਨੂੰ ਸਵੇਰੇ ਤਾਂ ਜਾਣ ਦੇ ਕੇ ਰਸੀ ਮਰੂ, ਫੇਰ ਪਤਾ ਲੱਗੂ। ਹੁਣ ਤੂੰ ਮੈਨੂੰ ਐਂ ਦੱਸ ਵੀ ਕੋਈ ਤਾਂ ਗੱਲ ਹੋਈ ਹੈ। ਗੋਰੀ ਨੂੰ ਬੋਲ ਮਾਰਦੀ ਆਂ ਮੈਂ।
ਲੱਗਦਾ ਬੇਬੇ ਮੈਨੂੰ।
ਗੋਰੀ ਉਰੇ ਆ ਪੁੱਤ।
ਆਈ ਮਾਂ।
ਹਾਂ।
ਗੋਰੀ ਉਰੇ ਆ ਨੀ,
ਆਉਂਗੀ ਮੰਮੀ।
ਆ ਜਾ
ਆ ਜਾ, ਆ ਜਾ ਵੀਰ, ਆ ਜਾ।
ਹਾਂ ਮੰਮੀ।
ਤੂੰ ਮੈਨੂੰ ਐਂ ਦੱਸ,
ਹੂੰ।
ਇੱਥੇ ਬੈਠ ਸਾਡੇ।
ਇੱਥੇ ਬਹਿ ਜਾ, ਵੀ ਤੇਰੀ ਕੋਈ ਗੱਲ ਹੋਈ ਸੀ ਮੇਰੇ ਨਾਲ? ਮੈਨੂੰ ਸੱਚੋ ਸੱਚ ਦੱਸ ਦੇ, ਮੇਰੀ ਧੀ ਬਣ ਕੇ ਦੇਖ, ਮੈਂ ਤੈਨੂੰ ਕੁਛ ਨਹੀਂ ਕਹਿੰਦੀ
ਪਹਿਲ
ਨਾ ਮੈਂ ਤਾਂ ਸਿਮਰਨ ਨੂੰ ਕੁਛ ਨਹੀਂ ਕਿਹਾ ਗਾ।
ਨਾ।
ਮੇਰੀ ਮੇਰੀ ਗੱਲ ਸੁਣ,
ਗੱਲ ਤਾਂ ਦੇਖ ਗੋਰੀ ਹੋਈ ਹੈ,
ਮੇਰੀ ਗੱਲ ਸੁਣ। ਉਹ ਰਹਿਣ ਆਈ ਸੀ ਕੁੜੀ, ਕਹਿੰਦੀ ਸੀ ਦੋ ਦਿਨ ਰਹੂੰਗੀ, ਛੁੱਟੀਆਂ ਨੇ ਕਹਿੰਦੀ ਜਵਾਕਾਂ ਨੂੰ।
ਅੱਛਾ।
ਹੈਂ, ਜਵਾਕ ਤਾਂ ਉਹ ਪਹਿਲਾਂ ਵੀ ਦਾਦੀ ਕੋਲੇ ਹੀ ਰਹਿੰਦੇ ਸੀਗੇ।
ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ।
ਤੇ ਫੇਰ ਉਹ ਅਸੀਂ ਇਹ ਬੇਬੇ ਦਾ ਵਾਗੀ ਉਹਨਾਂ ਦੇ ਗਵਾਂਢੀਆਂ ਦੇ ਕੰਮ ਸੀ, ਮੈਂ ਵਾਗੀ ਨੌਰੇ ਚ, ਤੇ ਸਾਡੇ ਗਈਆਂ ਮਗਰੋਂ ਇਹਦਾ ਮੂੰਹ ਕਮਲਾ ਆ ਗਿਆ ਮਿੰਟ 'ਚ ਹੀ ਕੁੜੀ ਦਾ।
ਹੂੰ। ਅੱਛਾ। ਅੱਛਾ।
ਕਿਹਾ ਤਾਂ ਗੋਰੀ ਕਹੀ ਇਹ ਗੱਲ ਤਾਂ ਤੂੰ ਮੰਨ ਨਾ ਮੰਨ।
ਹਾਂ, ਮੈਨੂੰ ਤਾਂ ਇਹ ਲੱਗਦਾ ਵੀ ਤੂੰ ਕੁਛ ਕਿਹਾ ਉਹਨੂੰ। ਦਿਨ ਛਿਪੇ ਬਾਗੀ ਉਹ ਛੀ ਵਾਲੀ ਬੱਸ ਤੇ, ਲਾਸਟ ਬੱਸ ਸੀਗੀ।
ਦੇਖ
ਮੈਂ ਤਾਂ ਕਿਹਾ ਤਾਂ ਹੈ ਨੀਗਾ, ਪਰ ਹੁਣ ਤੂੰ ਤੂੰ ਮੈਂ ਮੈਂ ਜ਼ਿਆਦਾ ਹੁੰਦੀ, ਫਿਰ ਮੈਂ ਕਿਹਾ ਹੀ ਦਿੱਤਾ।
ਕੀ ਕਹੇ ਤਾਂ ਫਿਰ ਤੂੰ?
ਮੈਂ ਕਿਹਾ ਵੀ ਭੈਣੇ ਨਾ ਆਇਆ ਕਰ, ਉੱਥੇ ਰੋਜ਼ ਹੀ ਚੱਕ ਚੱਕ ਕੇ ਝੋਲਾ ਆ ਉਹ ਬੈਗ ਜਾਂ ਤੁਰ ਪੈਂਦੀ ਹੈ। ਮੇਰੀਆਂ ਭਰਜਾਈਆਂ ਨੇ ਜਿਵੇਂ ਕਿਹਾ ਸੀ ਮੈਂ ਉਵੇਂ ਕਹਿਤਾ ਫਿਰ।
ਦੇਖ ਪੁੱਤ, ਮੇਰੀ ਗੱਲ ਸੁਣ, ਤੇਰੀਆਂ ਭਰਜਾਈਆਂ ਨੇ ਕਹੀ ਤਾਂ ਕੁਛ
ਨਾ ਤੈਨੂੰ ਭਰਜਾਈਆਂ ਨੇ ਨਹੀਂ ਸਿਖਾਇਆ।
ਫਿਰ ਮੈਨੂੰ ਇਹੀ ਕੁਛ ਸਿਖਾਉਂਦੀਆਂ, ਕਹਿੰਦੀਆਂ ਨਾ ਸੱਸ ਨਾ ਬਣਾਈ, ਨਾ ਨਨਾਣ ਨਾ ਬਣਾਈ, ਨਾ ਦਾਦੀ ਨਾ ਬਣਾਈ।
ਨਾ। ਪੁੱਤ ਦੇਖ, ਆਪਾਂ ਪਿਆਰ ਨਾਲ ਰਹਿਣਾ, ਉਹ ਤੇਰੀ ਨਨਾਣ ਹੈ ਹਨਾ, ਤੂੰ ਉਹਦੇ ਜਾਵੇਂਗੀ ਉਹ ਤੇਰੇ ਆਊ।
ਹੂੰ। ਅੱਛਾ। ਹਾਂ ਹਾਂ। ਹਾਂ।
ਜੇ ਤੂੰ ਪਿਆਰ ਕਰੇਂਗੀ ਉਹਨੂੰ, ਆਈ ਨੂੰ ਰੋਚੇਂਗੀ, ਤੈਨੂੰ ਵੀ ਸੱਦੂਗੀ ਉਹ ਵੀ ਤੁਸੀਂ ਮੇਰੇ ਕੋਲੇ ਆਓ ਭਾਬੀ ਜੀ, ਤੁਸੀਂ ਜਾਓਗੇ ਨੀ?
ਅੱਛਾ। ਹੂੰ ਹੂੰ। ਹਾਂ ਜਾਵਾਂ।
ਤੁਹਾਨੂੰ ਜਾਇਆਂ ਨੂੰ ਰ- ਪਾਣੀ ਧਾਣੀ ਦੇਊਗੀ ਨੀ?
ਹਾਂ ਹਾਂ।
ਵੀ ਤੁਸੀਂ ਆਪਾਂ ਸਾਰਿਆਂ ਨੇ ਪਿਆਰ ਨਾਲ ਰਹਿਣਾ, ਪਿਆਰ ਸਵਾਕ ਰੱਖਣਾ ਘਰੇ।
ਅੱਛਾ।
ਹਾਂ, ਐ ਨਹੀਂ ਬੋਲਣਾ ਆਪਾਂ ਨੇ। ਤੇ
ਚਲ ਠੀਕ ਹੈ, ਮੈਂ ਨਾ ਉਹਨੂੰ ਸਿਮਰਨ ਨੂੰ ਫੋਨ ਲਾ ਲੂੰਗੀ ਫਿਰ, ਤੇ ਮੈਂ ਉਹ ਤੋਂ ਫੋਨ ਤੋਂ ਮਾਫੀ ਮੰਗ ਲੂੰਗੀ ਤੇ ਫਿਰ ਮੈਂ ਸੱਦ ਲੂੰਗੀ।
ਹਾਂ
ਅਸੀਂ ਬੇਬੇ ਨੇ ਵੀ ਫੋਨ ਲਾਇਆ, ਇਹਦਾ ਵੀ ਨਹੀਂ ਚੱਕਿਆ।
ਹਾਂ,
ਮੈਂ ਵੀ ਦੋ ਵਾਰੀ ਫੋਨ ਲਾ ਲਿਆ, ਤਾਂ ਵੀ ਨਹੀਂ ਚੱਕਿਆ।
ਅੱਛਾ।
ਤੇ ਉਹੀ ਗੱਲ, ਕਿੰਨਾ ਚਿਰ ਹੋ ਗਿਆ ਉਹ ਆਈ ਵੀ ਨਹੀਂ ਹੈਗੀ।
ਚੱਲ ਕੋਈ ਨਾ ਫਿਰ ਮੈਂ।
ਜਾਣ ਵੇਲੇ ਉਹ ਐਂ ਕਹੇਗੀ ਵੀ ਜੇ ਤਾਂ ਮੇਰਾ ਟਾਈਮ ਲੱਗਿਆ ਤਾਂ ਮੈਂ ਫੋਨ ਲਾ ਲੂੰਗੀ, ਨਹੀਂ ਮੈਂ ਫੋਨ ਲਾਉਂਦੀ ਨਹੀਂ ਜੇ ਨਾ ਟਾਈਮ ਲੱਗਿਆ।
ਹਾਂ। ਅੱਛਾ।
ਅੱਗੇ ਤਾਂ ਉਹਨੇ ਕਦੇ ਐਂ ਕਿਹਾ ਨਹੀਂ, ਹੁਣ ਕਿਉਂ ਕਹਿ ਕੇ ਗਈ ਹੈ ਉਹ? ਕੋਈ ਗੱਲ ਹੋਈ ਹੈ ਫੇਰ ਹੀ ਕਹਿ ਕੇ ਗਈ ਹੈ।
ਫਿਰ ਮੈਂ ਤੁਹਾਨੂੰ ਦੱਸੀ ਤੇ ਜਾਂਦੀ ਵੀ ਜਿਵੇਂ ਮੈਨੂੰ ਦੱਸਿਆ ਸੀ, ਫਿਰ ਮੈਂ ਤਾਂ ਉਵੇਂ ਕਰਦੀ। ਹੁਣ ਤੁਸੀਂ ਮੈਨੂੰ ਸਮਝਾਤਾ ਤੇ ਹੁਣ ਮੈਂ ਉਹਨੂੰ ਕੋਈ ਨਾ ਮੈਂ ਮਾਫੀ ਮੰਗ ਲੂੰਗੀ ਉਹਨੂੰ ਫੋਨ ਤੇ, ਉਹ ਆ ਜਾਊਗੀ।
ਹੂੰ।
ਐ ਨਹੀਂ ਕਹਿੰਦੇ ਹੁੰਦੇ ਗਾਹਾਂ ਵਾਸਤੇ ਸਿਆਣੀ ਬਣ।
ਹੁਣ ਤੁਸੀਂ ਸਮਝਾਤਾ ਮੈਨੂੰ ਤੇ ਮੈਨੂੰ ਤਾਂ ਪਤਾ ਨਹੀਂ ਸੀ, ਫਿਰ ਮੇਰੇ ਭਰਜਾਈਆਂ ਨੇ ਮੈਨੂੰ ਜਿਵੇਂ ਕਿਹਾ ਸੀ,
ਫਿਰ ਅਸੀਂ ਤਾਂ ਅਸੀਂ ਤਾਂ ਸਮਝਾਉਣਾ ਹੀ ਸੀ। ਤੇਰੀਆਂ ਭਰਜਾਈਆਂ ਦੀ, ਤੇਰੀ ਮਾਂ ਦੀ ਗਲਤ ਗੱਲ ਹੈ, ਫਿਰ ਇਹੀ ਸਿੱਖਿਆ ਦਿੱਤੀ ਹੈ ਤੈਨੂੰ।
ਮੈਂ ਫਿਰ ਜਿਵੇਂ ਉਹ ਕਰੀ ਪਤਾ।
ਚੱਲ ਸੁਖਵਿੰਦਰੇ, ਤੂੰ ਵੀ ਨਾ ਹੁਣ ਪੁੱਤ ਵਾਲਾ ਇਹਦੇ ਨਾਲ ਝਗੜਾ ਕਰ।
ਹੂੰ
ਜੇ ਇਹਦੀ ਮਾਂ ਹੁੰਦੀ ਆਪਣੇ ਵਾਂਗੂ ਚੰਗੀ ਮੱਤ ਦਿੰਦੀ ਉਹ, ਠੀਕ ਹੈ।
ਹੂੰ।
ਉਹ ਹੁਣ ਬਗਾਨੀਆਂ ਧੀਆਂ ਦੀਆਂ ਗਾਹਾਂ ਇਹਦੀਆਂ ਕਦੋਂ ਬਣਨ ਲੱਗੀਆਂ, ਉਹ ਕਦੋਂ ਕਹਿੰਦੀਆਂ ਦੀਆਂ ਵੀ ਇਹਦੀ ਸੱਸ ਨਣਦ ਨਾਲ ਬਣੇ ਇਹਦੀ। ਜਿਵੇਂ ਉਹ ਇਹਨੂੰ ਕਰਦੀਆਂ ਤੀਆਂ, ਵਿਚਾਰੀ ਨੂੰ ਸਿਖਾਈ ਗਈਆਂ, ਉਵੇਂ ਜਿਵੇਂ ਇਹ ਆਪਣੇ ਨਾਲ ਵਿਹਾਰ ਕਰੀ ਗਈ। ਹੁਣ ਇਹਨੂੰ ਆਪਾਂ ਸਮਝਾਵਾਂਗੇ, ਹੁਣ ਇਹ ਆਪਣੀ ਬਣ ਕੇ ਰਹੂਗੀ। ਹੁਣ ਇਹ ਭਰਜਾਈਆਂ ਦੇ ਮਗਰ ਨਹੀਂ ਲੱਗਦੀ ਬਸ।
ਬਸ ਹੁਣ ਤੂੰ ਸਮਝਾਤਾ, ਹੁਣ ਮੈਂ ਤੁਹਾਨੂੰ ਦੱਸੀ ਜਾਂਦੀ, ਮੈਂ ਫੋਨ ਕਰਕੇ ਸੱਦ ਲੂੰਗੀ ਉਹਨੂੰ ਤੇ ਉਹ ਆ ਜਾਊਗੀ
ਹਾਂ
ਚੱਲ ਸਮਝ ਜਾਏਗੀ, ਚੰਗੀ ਗੱਲ ਹੈ।
ਤੇ ਮੈਂ ਮਾਫੀ ਮੰਗ
ਹਾਂ,
ਨਣਦ ਭਰਜਾਈ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ ਹੈਗਾ, ਹੈ ਜੇ ਬਣਾ ਕੇ ਰੱਖੇ ਕੋਈ।
ਲੂੰਗੀ ਸੱਦ ਕੇ ਤੁਹਾਡੇ ਕੋਲ। ਹਾਂ ਹਾਂ। ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਜਦੋਂ ਮੈਂ ਤੈਨੂੰ ਦੱਸੀ ਜਾਂਦੀ, ਮਾਂ ਹੋਵੇ ਤਾਂ ਫਿਰ ਮੈਨੂੰ ਕੋਈ ਪਤਾ ਲੱਗ ਜਾਂਦਾ ਹਨਾ।
ਉਹੀ ਮੈਂ ਸਮਝ ਗਈ ਗੱਲ, ਇਹਨੂੰ ਤਾਈਓ ਕਿਹਾ।
ਹਾਂ
ਚੱਲ ਫਿਰ ਤੂੰ ਫੋਨ ਕਰਕੇ ਸੱਦ ਲਈ ਉਹਨੂੰ ਭਾਈ, ਉਹੀ ਗੱਲ ਕਿੰਨਾ।
ਹਾਂ, ਕੋਈ ਨਾ ਮੈਂ ਫੋਨ।
ਹਾਂ ਦੀਦੀ, ਸਤਿ ਸ੍ਰੀ ਅਕਾਲ। ਹਾਂ, ਮੈਂ ਤਾਂ ਨਾ ਮਾਫੀ ਮੰਗਦੀ ਜਿਹੜਾ ਵੀ ਮੈਂ ਤੈਨੂੰ ਕੋਈ ਮੰਦਾ ਚੰਗਾ ਬੋਲ ਗਈ, ਤੇ ਤੂੰ ਆ ਜਾ ਫਿਰ ਤੇ ਇੱਥੇ ਆ ਆ ਕੇ ਤੇ ਮੈਂ ਤੇਰੇ ਪੈਰੀਂ ਹੱਥ ਲਾ ਦੂੰਗੀ ਤੇ ਆਪਾਂ ਨਣਦ ਭਰਜਾਈ ਵਧੀਆ ਰਵਾਂਗੇ, ਵਧੀਆ ਬੈਠਿਆ ਕਰਾਂਗੇ। ਫਿਰ ਮੈਨੂੰ ਤਾਂ ਪਤਾ ਨਹੀਂ ਸੀਗਾ, ਮੇਰੇ ਨਾਲ ਭਰਜਾਈਆਂ ਜਿਵੇਂ ਸਿਖਾਈ ਗਈਆਂ ਉਵੇਂ ਮੈਂ ਸਿੱਖੀ ਗਈ, ਤੇ ਫਿਰ ਮੇਰੀ ਮਾਂ ਤਾਂ ਹੈ ਨਹੀਂ ਸੀਗੀ।
ਹੈਲੋ, ਕੋਈ ਨਾ ਭਾਬੀ, ਗਲਤੀ ਮੰਨਣ ਨਾਲ ਤੇ ਕੀ ਗੱਲ ਆ, ਪੈਰੀ ਹੱਥ ਲਾਉਣ ਨਾਲ ਤੇ ਕੀ ਗੱਲ ਹੋ ਗਈ। ਮੈਂ ਤਾਂ ਤੁਹਾਨੂੰ ਕਦੇ ਨਹੀਂ ਆ ਦੇਖੋ ਕੁਛ ਕਿਹਾ ਸੀਗਾ, ਆਪਦੀ ਸਮਝਿਆ ਸੀ, ਪਰ ਤੁਸੀਂ ਪਤਾ ਨਹੀਂ ਐ ਕਿਉਂ ਕਰਦੇ ਹੋ। ਚਲੋ ਉਹ ਤਾਂ ਤੁਹਾਡੀ ਭਰਜਾਈ ਦੀ ਗੱਲ ਗੱਲ ਗਲਤ ਆ ਨਾ। ਹਾਂਜੀ, ਨਾ ਕੋਈ ਨਹੀਂ, ਆ ਜੂ, ਮਾਰ ਲੂੰਗਾ ਗੇੜਾ ਤਾਂ। ਹਾਂ ਹਾਂ, ਕੋਈ ਨਾ, ਨਹੀਂ ਕੋਈ ਨੀ, ਦੇਖੂੰਗੀ ਮੈਂ ਅੱਧੇ ਦਿਨ ਚ। ਹਾਂਜੀ, ਕੋਈ ਨਾ ਭਾਬੀ, ਠੀਕ ਹੈ। ਲੈ ਭਾਬੀ ਨੇ ਫੋਨ ਕਰਿਆ ਸੀ, ਇੱਥੇ ਆ ਜਾ। ਪਹਿਲਾਂ ਤਾਂ ਬੋਲ ਬੈਠੀ, ਹੁਣ ਚੱਲ ਮਾਫੀ ਮੰਗੀ ਜਾਂਦੀ ਆ।
ਹੁਣ ਮੇਰੀ ਸਿਮਰ ਆਉਂਦੀ ਆ।
ਹਾਂ ਵੀ ਆ ਗਈ, ਮੈਂ ਤਾਂ ਦੁਬਾਰੇ ਫੇਰ ਆ ਗਈ, ਕੱਲ ਤਾਂ ਗਈ ਸੀ ਮੈਂ।
ਲੈ ਕੁੜੇ, ਚੰਗਾ ਪੁੱਤ। ਹੋਰ ਸਿਮਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਾਰੇ ਠੀਕ ਨੇ? ਬੱਚੇ ਠੀਕ ਨੇ ਪੁੱਤ?
ਹਾਂ, ਠੀਕ ਹੈ ਜੀ।
ਹੋਰ
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਪੁੱਤ?
ਹਾਂ, ਠੀਕ ਹੈ ਜੀ।
ਕੁੜੇ, ਮੈਂ ਤਾਂ ਕਦੋਂ ਦੀ ਉਡੀਕਦੀ ਆਂ ਭਾਈ।
ਹੋਰ ਕੱਲ ਤਾਂ ਮੈਂ ਗਈ ਸੀ ਇੱਥੋਂ, ਚਲ ਭਾਬੀ ਨੇ ਫੋਨ ਕਰਤਾ ਸੀ।
ਫੇਰ ਕੋਈ ਨਾ, ਉਹ ਵੀ ਕੋਈ ਗਲਤੀ
ਅੱਛਾ, ਫੋਨ ਕਰਿਆ ਸੀ ਤੈਨੂੰ?
ਹਮ।
ਹਮ
ਅੱਛਾ।
ਤੁਸੀਂ ਵੀ ਕਾਲਜ ਸੀ ਨਾ, ਮੈਂ ਤਾਂ ਕਹਿੰਦੀ ਮੰਮੀ ਮੇਰੇ ਕੋਲੇ।
ਹਾਂ ਸੀ, ਕੋਲੇ ਹੀ ਬੈਠੀ ਸੀ ਮੈਂ। ਉਹ ਕਹਿੰਦੀ ਮੈਂ ਤਾਂ ਗਲਤੀ ਹੋ ਗਈ, ਤਾਂ ਕਿ ਮੈਂ ਭਰਜਾਈਆਂ ਮਗਰ ਲੱਗ ਕੇ ਵੀ ਬੋਲ ਬੈਠੀ, ਵੀ ਜਦੋਂ ਮੈਨੂੰ
ਅੱਛਾ। ਹਾਂ।
ਪਤਾ ਨਹੀਂ ਸੀ ਉਹਨੂੰ।
ਉਹੀ ਗੱਲ ਜਿਹੇ ਜਿਹਾ ਸਿਖਾਉਂਦੀਆਂ ਫਿਰ ਮੈਂ ਉਹੋ ਜਿਹਾ ਕੁਛ ਕਰਨਾ ਸੀ।
ਹਾਂ, ਚਲ ਮਾਂ ਹੈ ਨਹੀਂ ਸੀ ਸਾਡੇ, ਜਿਵੇਂ ਸਫਾਈ ਨਹੀਂ ਹੋਊਗੀ।
ਤੇ ਹਾਂ, ਤੇ ਹੁਣ ਫਿਰ ਉਹੀ ਗੱਲ ਵੀ ਕਹਿੰਦੀ ਮੈਂ ਗਲਤੀ ਮੰਨ ਲੂੰਗੀ, ਮੈਂ ਦੀਦੀ ਨੂੰ ਫੋਨ ਕੀਤਾ ਹੈ। ਮੈਂ ਕਿਹਾ ਚੱਲ ਤੇਰੀ ਮਰਜ਼ੀ ਹੈ ਭਾਈ।
ਅੱਛਾ।
ਹੈਂ।
ਚੱਲ ਕੋਈ ਨਾ, ਗਲਤੀ ਤਾਂ ਬੰਦਿਆਂ ਦੀ ਹੁੰਦੀਆਂ ਨੇ।
ਹਾਂ,
ਹੋਰ ਬੰਦਿਆਂ ਦੀ ਹੁੰਦੀਆਂ ਨੇ ਭਾਈ, ਕੋਈ ਨਾ।
ਸਤਿ ਸ੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਤੂੰ ਵੀ ਹੁਣ ਖੌਫ ਨਾ ਰੱਖ ਮਨ ਚ ਬਸ ਆਪਦਾ।
ਬਾਏ।
ਲੈ ਬਹਿ ਜਾ ਭਾਈ।
ਹੋਰ ਦੀਦੀ ਜਵਾਕ ਠੀਕ ਆ?
ਹਾਂ, ਠੀਕ ਹੈ ਵਧੀਆ, ਠੀਕ ਆ।
ਤੂੰ ਮੈਨੂੰ ਮਾਫ ਕਰ ਦੇਣਾ, ਠੀਕ ਆ?
ਕੋਈ ਨਾ, ਮੈਂ ਤਾਂ ਮਾਫ ਹੀ ਕਰੇਗਾ।
ਹਾਂ, ਜੋ ਵੀ ਕੁਛ ਮੈਂ ਮੈਥੋਂ ਬੋਲਿਆ ਗਿਆ, ਮੈਂ ਭਰਜਾਈਆਂ ਮਗਰ ਲੱਗ ਕੇ, ਤੇ ਜੋ ਵੀ ਕੁਛ ਮੈਂ ਕਹਿ ਰਹੀ ਹਾਂ ਤੈਨੂੰ ਕਹਿ ਤਾ ਸੀਗਾ ਉਹਦੇ।
ਅੱਛਾ। ਨਾ ਨਾ, ਕੋਈ ਨਾ ਭਾਬੀ, ਮੈਂ ਤਾਂ ਦੇਖ ਤੈਨੂੰ ਕਦੇ ਕੁਛ ਕਿਹਾ ਵੀ ਨਹੀਂ ਸੀਗਾ ਨਾ।
ਹਾਂ ਹਾਂ ਹਾਂ।
ਚੱਲ ਪੁੱਤ ਜਿਹੜਾ
ਚੱਲ ਤੂੰ ਮੈਨੂੰ ਜਾਣ ਨੂੰ ਆਖਿਆ, ਮੈਂ ਤੇਰੇ ਕਹੇ ਤੋਂ ਵਗ ਗਈ।
ਤੇ ਹੁਣ ਮੈਨੂੰ ਨਾ ਦਾਦੀ ਮਾਂ ਨੇ ਤੇ ਸੱਸ ਮਾਂ ਨੇ ਸਮਝਾਇਆ ਸੀਗਾ, ਕਹਿੰਦੀ ਐਵੇਂ ਨਹੀਂ ਕਹੀਦਾ ਹੁੰਦਾ ਤੇ ਆਪਦੀ ਨਣਦ ਨਾਲ ਵਧੀਆ ਰਹੀਦਾ ਹੁੰਦਾ, ਮੋਹ ਪ੍ਰੇਮ ਨਾਲ।
ਅੱਛਾ। ਚੱਲ ਭਾਬੀ ਵਧੀਆ ਹੈ ਨਾ, ਤੂੰ ਵਧੀਆ ਰਹੇਂਗੀ, ਮੈਂ ਵਧੀਆ ਰਹੂੰਗੀ ਨਾ।
ਹਾਂ। ਹਾਂਜੀ।
ਹੋਰ ਪੁੱਤ ਇੱਥੋਂ ਕੀ ਉਹ ਕਰਨਾ ਹੈ?
ਹਾਂ।
ਇਹ ਤਾਂ ਗੂੜੀ ਸਕੀਰੀ ਹੁੰਦੀ ਹੈ।
ਚੱਲ। ਹਾਂ,
ਹਾਂਜੀ ਹਾਂਜੀ।
ਹੈ, ਇਹ ਤੋਂ ਵੱਡੀ ਕੋਈ ਰਿਸ਼ਤੇ।
ਤੇ ਫਿਰ ਮੈਨੂੰ
ਮਾਂ ਮਾਂ ਪਿਓ ਤੋਂ ਬਾਅਦ ਭਰਾ ਤੇ ਭਰਜਾਈ ਹੁੰਦੇ ਆ ਵਰਤ ਸਕੀਰੀ ਹੈ ਨਾ।
ਹਾਂ
ਹੂੰ ਹੂੰ ਤੇ ਫਿਰ ਮੈਨੂੰ ਮਾਫ ਕਰ ਦੇਣਾ, ਠੀਕ ਹੈ?
ਨਾ ਨਾ, ਕੋਈ ਨਾ ਭਾਬੀ, ਹੱਥ ਨਾ ਜੋੜੋ ਤੁਸੀਂ।
ਨਣਦਾਂ ਦੀ ਤਾਂ ਗੂੜੀ ਸਕੀਰੀ ਹੁੰਦੀ ਹੈ ਪੁੱਤ, ਜੇ ਕੋਈ ਸਮਝੇ ਗੱਲ
ਹਾਂ
ਹਾਂ
ਕਰ। ਅੱਜ ਕੱਲ ਕੋਈ ਸਮਝਦਾ ਨਹੀਂ ਹੈਗਾ।
ਹਾਂ।
ਹਾਂ ਹਾਂ ਸਮਝਦਾ ਨਹੀਂ ਗਾ।
ਹੈ, ਧੀ ਬਿਨਾਂ ਤਾਂ ਧਿਰ ਨਹੀਂ ਹੁੰਦੀ।
ਚੱਲ ਚੱਲ
ਫਿਰ ਮੇਰੀ ਮਾਂ ਹੈ ਨਹੀਂ ਸੀ ਨਾ, ਫਿਰ ਭਰਜਾਈਆਂ ਜਿਵੇਂ ਕਹਿੰਦੀਆਂ ਸੀ ਮੈਂ ਉਵੇਂ ਕਰੀ ਜਾਂਦੀ ਸੀਗੀ।
ਫਿਰ ਇਹਨੂੰ ਪਤਾ ਨਹੀਂ ਸੀ। ਚੱਲ ਕੋਈ ਨਾ, ਜੇ ਵੀ ਸਮਝ ਆ ਗਈ,
ਹਾਂ।
ਹਾਂ ਹਾਂ, ਚੱਲ।
ਕੁਛ ਨਹੀਂ ਹੋਇਆ।
ਹੋਰ ਚਾਹ ਪਾਣੀ ਬਣਾ ਕੇ ਲਿਆ ਦੇ।
ਹਾਂ।